ਅੱਜ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਹੈ। ਸਵਾਲ ਕਈ ਖੜੇ ਹੋ ਗਏ, ਮੀਟਿੰਗ ਕਿੱਥੇ ਹੋਣੀ ਹੈ, ਕਿਵੇਂ ਦੀ ਰਹਿਣੀ ਹੈ, ਕੀ ਮਤਾ ਪਕਾਇਆ ਜਾਣਾ, ਇਸ ਨੂੰ ਲੈ ਕੇ ਕਈ ਚੀਜ਼ਾਂ ਸਾਹਮਣੇ ਆਈਆਂ ਨੇ, ਕਈ ਚੀਜ਼ਾਂ ਖੁੱਲੀਆਂ ਨੇ। ਆਖਰਕਾਰ ਮਨਪ੍ਰੀਤ ਸਿੰਘ ਇਯਾਲੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕੀ ਕਲੀਅਰ ਕਰਤਾ ਹਰਜਿੰਦਰ ਸਿੰਘ ਧਾਮੀ ਨੂੰ? ਗੁਪਤ ਮੀਟਿੰਗਾਂ 'ਚ ਕੀ ਚਰਚਾ ਹੋਈ ਹੈ, ਕੀ ਆਖਰਕਾਰ ਮਤੇ ਪਕਾਏ ਗਏ ਨੇ ਸੱਤ ਮੈਂਬਰੀ ਕਮੇਟੀ ਤੋਂ ਪਹਿਲਾਂ? ਜਿਹੜੀ ਮੀਟਿੰਗ ਗੁਰਪ੍ਰਤਾਪ ਵਡਾਲਾ, ਧਾਮੀ ਤੇ ਮਨਪ੍ਰੀਤ ਸਿੰਘ ਇਯਾਲੀ ਤੇ ਸੰਤਾ ਸਿੰਘ ਉਮੈਦਪੁਰ ਦੀ ਹੋਈ ਆ, ਉਹਦੇ 'ਚ ਕੀ ਵਾਪਰਿਆ ਹੈ? ਤੇ ਵੱਡਾ ਸਵਾਲ ਇਹ ਹੈ ਕਿ ਹੁਣ ਅਕਾਲੀ ਦਲ ਦੀ ਭਰਤੀ ਕੀ ਰੱਦ ਹੋਵੇਗੀ? ਕੀ ਅਕਾਲੀ ਦਲ ਨੇ ਜਿਹੜੀ ਆ ਕਥਿਤ ਤੌਰ ਦੇ ਉੱਤੇ ਚੌਵੀ ਪੱਚੀ ਲੱਖ ਭਰਤੀ ਕਰ ਲਈ ਹੈ, ਕੀ ਹੁਣ ਉਹ ਰੱਦ ਕਰ ਦਿੱਤੀ ਜਾਵੇਗੀ? ਇਹ ਕੁਝ ਸਵਾਲ ਨੇ, ਇਹ ਕੁਝ ਜਾਣਕਾਰੀਆਂ ਨੇ ਜਿਹੜੀਆਂ ਤਾਜ਼ਾ ਤਾਜ਼ਾ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਖਰਕਾਰ ਆ ਪੂਰੇ ਦੋ ਮਹੀਨੇ ਦੋ ਦਿਨਾਂ ਦੇ ਬਾਅਦ ਸੱਤ ਮੈਂਬਰੀ ਕਮੇਟੀ, ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਨਾਮਜ਼ਦ ਕੀਤਾ ਸੀ, ਬਣਾਇਆ ਸੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਚਲਾਉਣ ਦੇ ਲਈ, ਉਸ ਦੇ ਸਾਰੇ ਕੰਮਕਾਜ ਨੂੰ ਦੇਖਣ ਦੇ ਲਈ, ਤਾਂ ਜੋ ਅਕਾਲੀ ਦਲ ਦੀ ਅਯੋਗ ਦਿੱਤੀ ਲੀਡਰਸ਼ਿਪ ਦੇ ਵਿੱਚੋਂ ਨਵੀਂ ਲੀਡਰਸ਼ਿਪ ਪੈਦਾ ਕੀਤੀ ਜਾ ਸਕੇ, ਨਵੇਂ ਸਿਰਿਓਂ ਸਾਰਾ ਢਾਂਚਾ ਇੱਕ ਵਾਰ ਸੁਰਜੀਤ ਕੀਤਾ ਜਾ ਸਕੇ। ਬੜੀਆਂ ਸਿਆਸੀ ਚਲਾਕੀਆਂ, ਘੁੰਮਣ ਘੇਰੀਆਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਇਹ ਅੱਕ ਚੱਬਿਆ ਕਿ ਅਸੀਂ ਹੁਣ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਰਾਵਾਂਗੇ। ਅੱਜ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ, ਜੋ ਜਾਣਕਾਰੀ ਮੀਡੀਆ ਰਿਪੋਰਟਸ ਤੇ ਸੂਤਰਾਂ ਦੇ ਹਵਾਲੇ ਨਾਲ ਆ ਰਹੀ ਹੈ, ਉਹ ਇਹ ਹੈ ਕਿ ਗਿਆਰਾਂ ਵਜੇ, ਠੀਕ ਗਿਆਰਾਂ ਵਜੇ ਪਟਿਆਲੇ ਦੇ ਵਿੱਚ ਇਹ ਕਮੇਟੀ ਬੈਠੇਗੀ। ਪਟਿਆਲੇ ਦੇ ਵਿੱਚ ਇਹ ਮੀਟਿੰਗ ਕਿਉਂ ਹੋ ਰਹੀ ਹੈ, ਇਹਦੇ ਬਾਰੇ ਵੀ ਕਈ ਚਰਚਾਵਾਂ ਨੇ, ਉਹ ਤੁਹਾਨੂੰ ਅਗਾਂਹ ਜਾ ਕੇ ਦੱਸਦੇ ਹਾਂ। ਪਰ ਆਖਰਕਾਰ ਮੀਟਿੰਗ ਤੋਂ ਪਹਿਲਾਂ ਇੱਕ ਹੋਰ ਗੁਪਤ ਮੀਟਿੰਗ ਹੋਈ ਹੈ, ਗੁਪਤ ਕਹਿ ਲਓ ਜਾਂ ਇੱਕ ਗੈਰ ਰਸਮੀ ਮੀਟਿੰਗ ਹੈ ਜਿਹੜੀ ਉਹ ਵੀ ਹੋਈ ਹੈ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਸੰਤਾ ਸਿੰਘ ਉਮੈਦਪੁਰ, ਹਰਜਿੰਦਰ ਸਿੰਘ ਧਾਮੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਮਨਪ੍ਰੀਤ ਸਿੰਘ ਇਯਾਲੀ ਇਕੱਠੇ ਬੈਠੇ। ਉਹਨਾਂ ਨੇ ਗੱਲਬਾਤ ਕੀਤੀ ਕਿ ਭਾਈ ਕੱਲ੍ਹ ਨੂੰ ਕਰਨਾ ਕੀ ਹੈ, ਤੇ ਮਨਪ੍ਰੀਤ ਸਿੰਘ ਇਯਾਲੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਸਿੱਧੇ ਹੋ ਗਏ ਧਾਮੀ ਹੋਰਾਂ ਨੂੰ। ਕਹਿੰਦੇ ਕਾਫੀ ਤਲਖ ਚੀਜ਼ਾਂ ਇੱਕ ਦੂਜੇ ਨੂੰ ਪਾਸ ਆਊਟ ਹੋਈਆਂ ਨੇ, ਹਾਲਾਂਕਿ ਉਸ ਲਹਿਜੇ 'ਚ ਹੋਈਆਂ ਨੇ ਨਹੀਂ ਹੋਈਆਂ ਇਹਦੇ ਬਾਰੇ ਤਾਂ ਨਹੀਂ ਸੂਤਰ ਕਨਫਰਮ ਕਰ ਰਹੇ। ਸੂਤਰ ਇੱਕ ਗੱਲ ਬੜੀ ਕਲੀਅਰ ਕਹਿ ਰਹੇ ਆ ਕਿ ਮਨਪ੍ਰੀਤ ਸਿੰਘ ਇਯਾਲੀ ਨੇ ਲਾਈਨ ਖਿੱਚਤੀ, ਲਕੀਰ ਖਿੱਚ ਕੇ ਰੱਖਤੀ ਕਿ ਧਾਮੀ ਸਾਹਿਬ ਨੂੰ ਜੋ ਉਹਨਾਂ ਨੇ ਗੱਲਾਂ ਕਹੀਆਂ ਉਹ ਤੋਂ ਸਪਸ਼ਟ ਹੋ ਜਾਂਦਾ ਕਿ ਅੱਗੇ ਹੋਣਾ ਕੀ ਹੈ। ਇਯਾਲੀ ਧਾਮੀ ਨੂੰ ਕਹਿੰਦੇ ਆ ਕਿ ਹੁਣ ਸਾਡੇ ਕੋਲੇ ਜਿਹੜਾ ਬਹੁਤਾ ਕੁਝ ਬਚਿਆ ਨਹੀਂ, ਸਾਡੇ ਕੋਲ ਹੁਣ ਬਾਕੀ ਚੀਜ਼ਾਂ ਕੁਝ ਨਹੀਂ ਬਚੀਆਂ, ਜਾਂ ਤਾਂ ਅਸੀਂ ਪਾਰਟੀ ਯਾਨੀ ਕਿ ਅਕਾਲੀ ਦਲ ਬਚਾ ਸਕਦੇ ਹਾਂ ਜਾਂ ਅਸੀਂ ਵਿਅਕਤੀਆਂ ਨੂੰ ਬਚਾਉਣਾ, ਹੁਣ ਅਸੀਂ ਤੈਅ ਕਰਨਾ। ਜੋ ਉਹਨਾਂ ਨੇ ਗੱਲ ਕਹੀ ਹੈ ਇਯਾਲੀ ਨੇ ਕਿਹਾ ਕਿ ਸਾਡੇ ਕੋਲ ਰਿਹਾ ਕੁਝ ਨਹੀਂ, ਸਾਡੇ ਕੋਲ ਰਾਹ ਕੋਈ ਨਹੀਂ ਬਚਿਆ, ਹੁਣ ਪਾਰਟੀ ਬਚਾਉਣੀ ਹੈ ਜਾਂ ਵਿਅਕਤੀ ਬਚਾਉਣੇ ਨੇ। ਸਪਸ਼ਟ ਹੈ ਕਿ ਵਿਅਕਤੀ ਕਿਹੜੇ ਨੇ, ਵਿਅਕਤੀ ਤਾਂ ਇੱਕੋ ਹੀ ਵਿਅਕਤੀ ਆ, ਉਹਨੂੰ ਬਚਾਉਣਾ ਜਾਂ ਉਹਦੀ ਜਿਹੜੀ ਕਿਚਨ ਕੈਬਨਿਟ ਹੈ, ਜਿਹੜੀ ਜੁੰਡਲੀ ਆ, ਉਹਨੂੰ ਬਚਾਉਣਾ। ਹੁਣ ਮਨਪ੍ਰੀਤ ਸਿੰਘ ਇਯਾਲੀ ਨੇ ਲਾਈਨ ਖਿੱਚਤੀ। ਬਹੁਤ ਸਾਰੇ ਰਾਜਨੀਤਿਕ ਸਿਆਸੀ ਚਿੰਤਕ ਟਿੱਪਣੀਕਾਰ ਇਸ ਮਾਮਲੇ ਤੇ ਕਹਿ ਰਹੇ ਆ ਕਿ ਵੀ ਹੁਣ ਉਹਦੇ ਪੱਲੇ ਬਚਿਆ ਕੀ ਹੈ ਕਮੇਟੀ ਦੇ, ਕਮੇਟੀ ਕਰੂਗੀ ਕੀ? ਸਵਾਲ ਤਾਂ ਇਹੀ ਹੈ ਨਾ ਕਿ ਕੱਲ੍ਹ ਨੂੰ ਬੈਠਣਾ ਤਾਂ ਹੈਗਾ ਕਮੇਟੀ ਨੇ। ਡਾਕਟਰ ਦਲਜੀਤ ਸਿੰਘ ਚੀਮਾ ਸਾਹੋ ਸਾਈ ਹੋਏ ਇਹ ਗੱਲ ਕਹਿ ਰਹੇ ਆ ਕਿ ਆ ਸਾਡੀ ਤਾਂ ਚੌਵੀ ਲੱਖ ਦੇ ਕਰੀਬ ਮੈਂਬਰਸ਼ਿਪ ਹੋ ਚੁੱਕੀ ਹੈ, ਅਸੀਂ ਤਾਂ ਇੰਨੀ ਪਰਚੀ ਵੰਡਤੀ ਤੇ ਦੂਜੀ ਅਸੀਂ ਦਸ ਲੱਖ ਦੇ ਕਰੀਬ ਮੈਂਬਰਸ਼ਿਪ ਦੀ ਪਰਚੀ ਹੋਰ ਛਪਾਉਣੀ ਦੇਤੀ। ਸਵਾਲ ਇਹ ਹੈ ਕਿ ਉਹ ਤਾਂ ਚੱਲ ਰਹੀ ਹੈ ਸਾਰਾ ਕੁਝ, ਹੁਣ ਇਹ ਕਮੇਟੀ ਕੀ ਕਰੂਗੀ? ਸਿੱਖ ਚਿੰਤਕ ਸਿਆਸਤ ਨੂੰ ਸਮਝਣ ਵਾਲੇ ਲੋਕ ਇਹ ਕਹਿੰਦੇ ਆ ਕਿ ਹੁਣ ਇਹਦਾ ਕੋਈ ਬਹੁਤਾ ਕੰਮ ਕੁੰਮ ਬਚਿਆ ਨਹੀਂ। ਜੋ ਅੰਦਰਲੀ ਜਾਣਕਾਰੀ ਆ ਰਹੀ ਹੈ, ਕੰਮ ਬਚਿਆ ਉੱਥੇ ਪੈ ਚੁੱਕਿਆ ਭਚੀਕੜ। ਭਚੀਕੜ ਇਹ ਪਿਆ, ਖਲਾਰਾ ਇਹ ਪਿਆ ਕਿ ਧਾਮੀ ਕਹਿੰਦੇ ਕਿ ਭਾਈ ਆਪਾਂ ਜਿਹੜੀ ਇਹ ਹੁਣ ਤੱਕ ਭਰਤੀ ਹੋਈ ਹੈ ਇਹਨੂੰ ਆਪਾਂ ਜਾਂਚ ਲੈਂਦੇ ਹਾਂ, ਇਹਦੀ ਜਾਂਚ ਪੜਤਾਲ ਕਰ ਲੈਂਦੇ ਹਾਂ ਕਿ ਸਹੀ ਹੋਈ ਹੈ ਗਲਤ ਹੋਈ ਹੈ। ਫਿਰ ਦੂਜਾ ਮਸਲਾ ਇਹ ਆ ਰਿਹਾ ਕਿ ਇਹ ਭਰਤੀ ਰੱਦ ਵੀ ਹੋ ਸਕਦੀ ਹੈ, ਇਹ ਭਰਤੀ ਖਤਮ ਵੀ ਹੋ ਸਕਦੀ ਹੈ, ਕਿਉਂਕਿ ਜੇ ਸੱਤ ਮੈਂਬਰੀ ਕਮੇਟੀ ਟੇਕ ਓਵਰ ਕਰਦੀ ਹੈ ਸਾਰੇ ਕਾਸੇ ਨੂੰ ਤਾਂ ਉਹ ਭਰਤੀ ਰੱਦ ਵੀ ਕਰ ਸਕਦੀ ਹੈ ਤੇ ਨਵੇਂ ਸਿਰਿਓਂ ਭਰਤੀ ਕਰਾ ਸਕਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸਪਸ਼ਟ ਹੈ ਕਿ ਛੇ ਮਹੀਨਿਆਂ ਦੇ ਅੰਦਰ ਅੰਦਰ ਭਰਤੀ ਪ੍ਰਕਿਰਿਆ ਪੂਰੀ ਕਰਨੀ ਹੈ ਤੇ ਸਮਾਂ ਬਹੁਤ ਪਿਆ ਹੈ, ਛੇ ਮਹੀਨੇ ਕਿਹੜਾ ਅੱਜ ਹੀ ਹੋ ਜਾਣੇ ਆ। ਜੇ ਮੰਨ ਲਓ ਕੱਲ੍ਹ ਤੋਂ ਹੀ ਸ਼ੁਰੂ ਕਰਦੀ ਹੈ ਤਾਂ ਫਿਰ ਛੇ ਮਹੀਨੇ ਬਹੁਤ ਅੱਗੇ ਪਏ ਨੇ, ਅਗਲਾ ਸਿਆਲ ਵਾਪਸ ਆ ਜਾਣਾ ਹੈ। ਤਾਂ ਕੁੱਲ ਮਿਲਾ ਕੇ ਇਹ ਕਮੇਟੀ ਕੱਲ੍ਹ ਨੂੰ ਬੈਠੇਗੀ। ਕਿਹਾ ਜਾਂਦਾ ਕਿ ਰੋਲਾ ਰੱਪਾ ਵੀ ਪੈ ਸਕਦਾ, ਪਰ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਲੜਨਾ ਕਿਹੜੀ ਗੱਲੋਂ ਆ, ਸਾਰੇ ਸਿਆਣੇ ਬੰਦੇ ਆ, ਉਹ ਲੜਨ ਵਾਲੇ ਤਾਂ ਹੈ ਨਹੀਂਗੇ। ਲੜਨਾ ਕਿਹੜੀ ਗੱਲੋਂ ਆ, ਰੋਲਾ ਰੱਪਾ ਕਿਹੜੀ ਗੱਲੋਂ ਪੈਣਾ। ਹਾਂ, ਇਹ ਹੋ ਸਕਦਾ ਕਿ ਬਿਨਾਂ ਕਿਸੇ ਕਿਸੇ ਨਤੀਜੇ ਤੇ ਬਿਨਾਂ ਕਿਸੇ ਸਿੱਟੇ ਦੇ ਇਹ ਕਮੇਟੀ ਜਿਹੜੀ ਹੈ ਉਹ ਉੱਠ ਕੇ ਜਾਵੇ ਤੇ ਦੁਬਾਰਾ ਮਿਲਣ ਦਾ ਵਾਅਦਾ ਕਰ ਲਵੇ, ਇਹ ਤਾਂ ਹੋ ਸਕਦਾ। ਪਰ ਫਿਲਹਾਲ ਮੈਨੂੰ ਆਸ ਹੈ ਕਿ ਇਸ ਕਮੇਟੀ ਦੇ ਵਿੱਚ ਕੁਛ ਨਾ ਕੁਛ ਨਿਕਲੇਗਾ। ਕਿਹਾ ਜਾਂਦਾ ਕਿ ਗੁਰਪ੍ਰਤਾਪ ਵਡਾਲਾ ਨੇ ਵੀ ਇਹੀ ਚੀਜ਼ਾਂ ਕਹੀਆਂ ਨੇ। ਹੁਣ ਜੇ ਕਮੇਟੀ ਦੀ ਕੰਬੀਨੇਸ਼ਨ ਰਿਪੀਟ ਹੁਣ ਜੇ ਕਮੇਟੀ ਦੀ ਰਿਪੀਟ ਹੁਣ ਜੇ ਕਮੇਟੀ ਦੀ ਬਣਤਰ ਦੇਖੀਏ, ਬਣਤਰ ਬੜੀ ਕਹਿ ਲਈਏ ਕਿ ਰੋਚਕ ਹੈ। ਜੇ ਤਾਂ ਅਕਾਲੀ ਦਲ ਤਾਂ ਹੀ ਤਰਲੋ ਮੱਛੀ ਹੈ ਕਿ ਭਾਈ ਇਹਦੇ ਵਿੱਚ ਮੈਂਬਰ ਹੋਰ ਐਡ ਕਰ ਲਏ ਜਾਣ ਤਾਂ ਜੋ ਸੁਖਬੀਰ ਬਾਦਲ ਦੇ ਧੜੇ ਦੇ ਜਾਂ ਉਹਨਾਂ ਦੇ ਹਮਾਇਤੀ ਇਹਦੇ ਚ ਪਾ ਲਏ ਜਾਣ, ਜਿਵੇਂ ਕਿ ਪਰਮਬੰਸ ਸਿੰਘ ਬੰਟੀ ਰੋਮਾਣਾ ਦੋ ਵਾਰ ਹਾਰੇ ਹੋਏ ਆਗੂ ਨੇ, ਇਸੇ ਤਰ੍ਹਾਂ ਨਾਲ ਹੀ ਪਰਮਜੀਤ ਸਿੰਘ ਸਰਨਾ, ਇਸੇ ਤਰ੍ਹਾਂ ਨਾਲ ਹੀ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਪਾਰਟੀ ਦੀ ਲਾਈਨ ਕੀ ਹੈ ਤੇ ਮੈਂ ਕਿਹਦੀ ਹਮਾਇਤ ਕਰ ਰਿਹਾ। ਇਹ ਸਾਰੇ ਲੋਕ ਨੇ, ਇਹਨਾਂ ਨੂੰ ਸ਼ਾਮਲ ਕਰ ਲਿਆ ਜਾਵੇ, ਜਿਨ੍ਹਾਂ ਦੀਆਂ ਕਾਲੀਆਂ ਨੀਲੀਆਂ ਫਿਲਮਾਂ ਆਈਆਂ ਉਹਨਾਂ ਨੂੰ ਸ਼ਾਮਲ ਕਰ ਲਿਆ ਜਾਵੇ। ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਜਾਂਦੀ ਸੀ। ਹੁਣ ਜੇ ਇਸ ਦੀ ਬਣਤਰ ਦੇਖੀਏ, ਦੋ ਮੈਂਬਰ ਸਪਸ਼ਟ ਤੌਰ ਦੇ ਉੱਤੇ ਇੱਕ ਪਾਸੇ ਖੜੇ ਹੈ, ਜਿਹ 'ਚ ਗੁਰਪ੍ਰਤਾਪ ਸਿੰਘ ਵਡਾਲਾ ਤੇ ਜਥੇਦਾਰ ਸੰਤਾ ਸਿੰਘ ਉਮੈਦਪੁਰ, ਇਹ ਦੋ ਮੈਂਬਰ ਇੱਕ ਪਾਸੇ ਖੜੇ ਆ। ਮਨਪ੍ਰੀਤ ਸਿੰਘ ਇਯਾਲੀ ਨੇ ਤਾਂ ਅੱਜ ਨਹੀਂ, ਬੜੇ ਲੰਬੇ ਸਮੇਂ ਤੋਂ ਹੀ ਸਪਸ਼ਟ ਕਰ ਦਿੱਤਾ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਨਹੀਂ। ਤੀਜੇ ਉਹ ਐਡ ਹੋ ਜਾਂਦੇ ਆ। ਚੌਥੇ ਮੈਂਬਰ ਇਧਰਲੇ ਪਾਸੇ ਉਹ ਐਡ ਹੋ ਜਾਂਦੇ ਆ ਬੀਬਾ ਸਤਵੰਤ ਕੌਰ, ਉਹ ਜਿਹੜੇ ਹੈ ਉਹ ਅਕਾਲ ਤਖਤ ਦੇ ਨਿਗਰਾਨ ਨੇ ਇੱਕ ਤਰ੍ਹਾਂ ਨਾਲ ਕਹਿ ਲਈਏ ਇਸ ਕਮੇਟੀ ਦੇ ਅੰਦਰ। ਉਧਰ ਬਚਦੇ ਆ ਧਾਮੀ, ਝੁੰਦਾ ਤੇ ਬਡੂੰਗਰ। ਕਿਰਪਾਲ ਸਿੰਘ ਬਡੂੰਗਰ ਵੀ ਲਗਭਗ ਇਸੇ ਲਾਈਨ ਤੇ ਹੈ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਇਨ ਬਿਨ ਲਾਗੂ ਕੀਤੇ ਜਾਣ, ਤੇ ਇਕਬਾਲ ਸਿੰਘ ਝੁੰਦਾ ਵੀ, ਉਹਨਾਂ ਦੀ ਤਾਂ ਇੰਟਰਵਿਊ ਵੀ ਆਈ। ਹੁਣ ਗੱਲ ਇਹ ਹੈ ਕਿ ਧਾਮੀ ਹੋ ਗਏ ਘੱਟ ਗਿਣਤੀ 'ਚ, ਜੇ ਮੰਨ ਲਓ ਅੰਦਰ VOTING ਵੀ ਹੁੰਦੀ ਹੈ ਤਾਂ ਧਾਮੀ ਦਾ ਮਤਾ ਤਾਂ ਨਹੀਂ ਖੜਨਾ ਉੱਥੇ, ਬਤੌਰ ਕਨਵੀਨਰ ਵੀ ਉਹਨਾਂ ਦਾ ਮਤਾ ਨਹੀਂ ਖੜ ਸਕਦਾ। ਜੇਕਰ ਇਸੇ ਤਰ੍ਹਾਂ ਨਾਲ ਇਹ ਚੀਜ਼ਾਂ ਅੱਗੇ ਵੱਧਦੀਆਂ ਨੇ, ਸੱਤ ਮੈਂਬਰੀ ਕਮੇਟੀ ਕਿਰਿਆਸ਼ੀਲ ਹੋ ਜਾਂਦੀ ਹੈ, ਉਹ ਕਰਦੀ ਹੈ ਕੰਮ, ਤਾਂ ਆਉਂਦੇ ਦਿਨਾਂ ਦੇ ਵਿੱਚ ਇਸ ਭਰਤੀ ਨੂੰ ਲੈ ਕੇ ਇਹ ਭਰਤੀ ਮੂਧੇ ਮੂੰਹ ਵੀ ਵੱਜ ਸਕਦੀ ਹੈ, ਰੱਦ ਵੀ ਹੋ ਸਕਦੀ ਹੈ ਤੇ ਨਵੇਂ ਸਿਰੋਂ ਵੀ ਭਰਤੀ ਹੋ ਸਕਦੀ ਹੈ। ਵਿਚਲਾ ਰਾਹ ਕੱਢਣ ਦੀ ਕੋਸ਼ਿਸ਼ ਹੋਵੇ ਕਿ ਭਰਤੀ ਦੀ ਪੜਤਾਲ ਕਰ ਲਈ ਜਾਵੇ, ਜਿਹੜੇ ਜਾਲੀ ਬੰਦੇ ਆਏ ਹੈ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ, ਜਿਹੜੇ ਸਹੀ ਨੇ ਉਹਨਾਂ ਨੂੰ ਰੱਖ ਲਿਆ ਜਾਵੇ ਤੇ ਬਾਕੀ ਦੀ ਭਰਤੀ ਪ੍ਰਕਿਰਿਆ ਕੰਟੀਨਿਊ ਕੀਤੀ ਜਾਵੇ, ਲਗਾਤਾਰਤਾ 'ਚ ਉਹਨੂੰ ਅੱਗੇ ਵਧਾਇਆ ਜਾਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਹੋ ਸਕਦੀਆਂ ਨੇ। ਬਾਕੀ ਕੱਲ੍ਹ ਕੀ ਨਿਬੜਦਾ ਤੁਸੀਂ ਵੀ ਨਜ਼ਰ ਰੱਖਿਓ, ਅਸੀਂ ਤਾਂ ਰੱਖਣੀ ਰੱਖਣੀ ਹੈ, ਫਿਰ ਅਸੀਂ ਤੁਹਾਡੀ ਨਜ਼ਰ ਵੀ ਉਸ ਦੇ ਉੱਤੇ ਪਵਾ ਦੇਵਾਂਗੇ। ਬਾਕੀ ਤੁਹਾਡੀ ਕੀ ਰਾਏ ਹੈ ਕਮੈਂਟ ਬਾਕਸ 'ਚ ਜ਼ਰੂਰ ਦਿਓ।